ਜਦੋਂ ਮੇਰੇ ਵਾਲ ਕੱਟੇ ਗਏ। ਸਤਿ ਸ਼੍ਰੀ ਅਕਾਲ, ਮੈਂ ਤੁਹਾਨੂੰ ਸੁਣਾ ਰਹੀ ਹਾਂ ਹਰਦੀਪ ਸਿੰਘ ਜਟਾਣਾ ਦੀ ਲਿਖਤ ਜਦੋਂ ਮੇਰੇ ਵਾਲ ਕੱਟੇ ਗਏ। ਐਤਵਾਰ ਦੀ ਛੁੱਟੀ ਵਾਲੇ ਦਿਨ ਜਦੋਂ ਕੇਸੀ ਨਹਾਉਣ ਲਈ ਮਾਂ ਨੇ ਮੇਰੇ ਸਿਰ 'ਚ ਖੱਟੀ ਲੱਸੀ ਦੇ ਤਿੰਨ ਚਾਰ ਬੁੱਕ ਪਾ ਕੇ ਮਲਣਾ ਸ਼ੁਰੂ ਕੀਤਾ ਤਾਂ ਮਾਂ ਆਂਹਦੀ, ਜੇ ਬਾਹਰ ਅੰਦਰ ਖੇਡਦਾ ਆਪਣੇ ਸਿਰ 'ਚ ਆਹ ਅੱਗ ਸਵਾਹ ਨਾ ਫੂਕਿਆ ਕਰੇ ਤਾਂ ਤੇਰਾ ਝਾਟਾ ਜਲਦੀ ਨਿੱਖਰ ਜਾਇਆ ਕਰੇ। ਅੱਖਾਂ ਬੰਦ ਕਰਕੇ ਬਿਲਕਦੇ ਨੂੰ ਝਟਕੇ ਮਾਰ-ਮਾਰ ਨਹਾਉਂਦੇ ਵਕਤ ਜਦੋਂ ਮਾਂ ਨੇ ਪੂਰੇ ਜ਼ੋਰ ਨਾਲ ਤਾਲੂਏ ਕੋਲੇ ਆਪਣਾ ਹੱਥ ਘਸਾਇਆ ਤੇ ਫਿਰ ਥੋੜ੍ਹਾ ਜਿਹਾ ਰੁਕ ਗਈ। ਫਿਰ ਪੋਲੇ-ਪੋਲੇ ਜਿਹੇ ਮੇਰੇ ਵਾਲ ਫਰੋਲ ਕੇ ਆਂਹਦੀ, ਵੇ ਤੇਰੇ ਤਾਂ ਵਾਲ ਕੱਟੇ ਪਏ ਨੇ। ਕੋਲ ਪਈ ਬਾਲਟੀ ਦੀ ਚੋਂ ਪਾਣੀ ਦੀ ਗੜਵੀ ਮੇਰੇ ਸਿਰ 'ਚ ਪਲਟ ਕੇ ਮਾਂ ਨੇ ਖੱਟੀ ਲੱਸੀ ਦੀਆਂ ਛਿੱਦੀਆਂ ਪਾਸੇ ਕੀਤੀਆਂ ਤਾਂ ਜੋ ਸਾਰਾ ਦ੍ਰਿਸ਼ ਸਾਫ਼ ਹੋ ਸਕੇ। ਗੋਡਿਆਂ ਵਿਚਕਾਰ ਮੇਰਾ ਸਿਰ ਘੁੱਟ ਕੇ ਪੂਰੇ ਗੌਰ ਨਾਲ ਜਦੋਂ ਮਾਂ ਨੇ ਮੇਰਾ ਸਿਰ ਦੇਖਿਆ ਤਾਂ ਸਭ ਤੋਂ ਪਹਿਲਾਂ ਮਾਂ ਨੇ ਅਣਜਾਣ ਦੁਸ਼ਮਣ ਕਿਸੇ ਔਰਤ ਨੂੰ ਗਾਲ੍ਹ ਕੱਢੀ, ਕਿਹੜੀ ਨਪੁੱਤੀ ਦਾ ਬੇੜਾ ਬਹਿ ਗਿਆ ਜਿਹਨੇ ਮੇਰੇ ਸੁੱਖਾਂ ਲੱਦੇ ਪੁੱਤ ਦੇ ਵਾਲ ਕੱਟੇ। ਮੈਂ ਕਿਸੇ ਭਰਾਵਾਂ ਪਿੱਟੀ ਦਾ ਕੀ ਵਿਗਾੜਿਆ ਸੀ ਜਿਹਨੇ ਮੇਰੇ ਪੁੱਤ ਦਾ ਮਾੜਾ ਤੱਕਿਆ। ਮੇਰੇ ਸਿਰ ਦੇ ਐਨ ਵਿਚਕਾਰੋਂ ਕਰਕੇ ਕੱਟੇ ਹੋਏ ਮੇਰੇ ਵਾਲ ਦੇਖ-ਦੇਖ ਮੇਰੀ ਮਾਂ ਨੂੰ ਮੇਰੇ ਨਾਲ ਇੰਨਾ ਮੋਹ ਜਾਗਿਆ ਕਿ ਉਸਨੇ ਗਲੀ ਗੁਆਂਢ ਦੀ ਕੋਈ ਵੀ ਔਰਤ ਨਹੀਂ ਛੱਡੀ ਜਿਸ ਦੀ ਪੁੱਛ ਦੱਸ ਨਾ ਕੀਤੀ ਹੋਵੇ। ਨਹਾਉਣ ਵਾਲਾ ਕੰਮ ਅੱਗੇ ਪਾ ਕੇ ਮਾਂ ਨੇ ਖੱਦਰ ਦੇ ਤੌਲੀਏ ਨਾਲ ਮੇਰਾ ਸਿਰ ਪੂੰਝ ਕੇ ਫਿਰ ਤੋਂ ਪੂਰੇ ਗੌਰ ਨਾਲ ਤੱਕਿਆ। ਸਥਿਤੀ ਹੋਰ ਸਾਫ਼ ਸਪਸ਼ਟ ਹੋ ਗਈ। ਫਿਕਰ 'ਚ ਡੁੱਬਦੀ ਜਾ ਰਹੀ ਮਾਂ ਦੀ ਹਾਲਤ ਦੇਖ ਮੈਂ ਅਸਲੀ ਗੱਲ ਦੱਸਣ ਦੀ ਥਾਂ ਡਰਦਾ ਮਾਰਿਆ ਹੋਰ ਗੂੜ੍ਹੀ ਚੁੱਪ 'ਚ ਡੁੱਬਦਾ ਜਾ ਰਿਹਾ ਸੀ। ਗੱਲ ਇੱਥੋਂ ਤੱਕ ਪੁੱਜਦੀ ਸੀ ਕਿ ਮੇਰੇ ਕੋਲ ਸਾਰੀ ਘਟਨਾ ਬਾਰੇ ਦੱਸ ਦੇਣ ਲਈ ਕੋਈ ਮੌਕਾ ਹੀ ਨਹੀਂ ਸੀ ਬਚਿਆ। ਭਾਵੇਂ ਤੀਸਰੀ ਜਮਾਤ 'ਚ ਪੜ੍ਹਦੇ ਹੋਣ ਕਾਰਨ ਮੇਰਾ ਬਾਲ ਮਨ ਸਾਰੀ ਗੱਲ ਤੋਂ ਜਾਣੂ ਨਹੀਂ ਸੀ, ਪਰ ਵਾਲ ਕੱਟੇ ਜਾਣ ਦੇ ਜੁਰਮ ਦੀ ਸਜ਼ਾ ਕਿਸੇ ਹੋਰ ਦੇ ਖਾਤੇ ਪੈਣ ਕਰਕੇ ਮੈਂ ਥੋੜ੍ਹਾ ਖੁਸ਼ ਵੀ ਸੀ ਕਿ ਚਲੋ ਔੜੀ ਟਲੀ। ਜਦੋਂ ਮਾਂ ਨੇ ਸਾਰਾ ਕੁਝ ਮੇਰੇ ਸਾਰਾ ਕੁਝ ਛੱਡ ਮੇਰੇ ਵਾਲ ਕੱਟ ਕੇ ਮੈਨੂੰ ਮਰਿਆ ਲੋਚਣ ਵਾਲੀ ਔਰਤ ਦੀ ਤਲਾਸ਼ ਹੋਰ ਤਿੱਖੀ ਕਰ ਦਿੱਤੀ ਤਾਂ ਮੇਰੇ ਅੰਦਰਲੇ ਮਾਂ ਦੇ ਪਿਆਰ ਨੇ ਅੰਗੜਾਈ ਲਈ। ਮੈਂ ਕਈ ਵਾਰ ਕੋਸ਼ਿਸ਼ ਕੀਤੀ ਕਿ ਸਭ ਕੁਝ ਸਾਫ਼-ਸਾਫ਼ ਦੱਸ ਦਿਆਂ, ਪਰ ਹਿੰਮਤ ਦੀ ਘਾਟ ਕਰਕੇ ਸਭ ਆਪਣੇ ਆਪ ਹੀ ਰੱਦ ਹੋ ਗਿਆ। ਜਦੋਂ ਗੱਲ ਕਿਸੇ ਵੀ ਤਣ ਪੱਤਣ ਲੱਗੀ ਨਾ ਲੱਗੀ ਤਾਂ ਮਾਂ ਦਾ ਫਿਕਰ ਘੱਟ ਕਰਨ ਲਈ ਸਾਡੇ ਬਾਕੀ ਪਰਿਵਾਰਕ ਮੈਂਬਰਾਂ ਨੇ ਦਖਲ ਦਿੱਤਾ, ਹੁਣ ਜਾਣ ਵੀ ਦੇ, ਅੱਗੇ ਤੋਂ ਖਿਆਲ ਰੱਖਾਂਗੇ, ਮੁੰਡੇ ਨਾਲ ਕੋਈ ਅਜਿਹਾ ਮਾੜਾ ਕੰਮ ਨਾ ਕਰੇ। ਜਦੋਂ ਮਾਂ ਦਾ ਗੁੱਸਾ ਥੋੜ੍ਹਾ ਢੈਲਾ ਹੋਇਆ ਤਾਂ ਮੇਰੀ ਹਿੰਮਤ ਨੇ ਸਿਰ ਚੁੱਕਿਆ। ਮੈਂ ਅਜੇ ਸਾਰਾ ਘਟਨਾਕ੍ਰਮ ਦੱਸਣ ਦੀ ਤਿਆਰੀ ਵਿੱਚ ਹੀ ਸੀ ਕਿ ਉਸ ਵੇਲੇ ਮੇਰੇ ਵਾਲ ਕੱਟੇ ਜਾਣ ਦਾ ਰਾਹ ਦਸੇਰਾ ਮੇਰਾ ਤਾਇਆ ਆ ਧਮਕਿਆ।
ਤਾਏ ਨੂੰ ਦੇਖ ਕੇ ਮੇਰੀ ਹਿੰਮਤ ਹੋਰ ਵਧ ਗਈ। ਤਾਏ ਨੇ ਅਜੇ ਘਟਨਾ ਸੰਬੰਧੀ ਗੱਲਬਾਤ ਸ਼ੁਰੂ ਹੀ ਕੀਤੀ ਸੀ ਕਿ ਮੈਂ ਅੱਧ ਵਿਚਕਾਰੋਂ ਬੋਲ ਪਿਆ, ਬਾਪੂ, ਮੇਰੇ ਵਾਲ ਤਾਏ ਨੇ ਕਟਵਾਏ ਨੇ। ਮੇਰੀ ਇਹ ਗੱਲ ਸੁਣ ਕੇ ਤਾਇਆ ਹੱਕਾ ਬੱਕਾ ਰਹਿ ਗਿਆ ਕਿ ਮੈਂ ਤਾਂ ਦਸ ਦਿਨਾਂ ਬਾਅਦ ਭੂਆ ਕੋਲ ਮਿਲਣ ਗਿਆ, ਅੱਜ ਵਾਪਸ ਪਰਤਿਆ, ਇਹਨੇ ਆਉਂਦਿਆਂ ਹੀ ਮੇਰੇ ਗਲ ਵਾਲ ਕੱਟੇ ਜਾਣ ਵਾਲਾ ਹਾਰ ਲਟਕਾ ਦਿੱਤਾ। ਸਾਰੇ ਜਣੇ ਚੁੱਪ ਹੋ ਗਏ। ਹਰ ਪਾਸੇ ਸ਼ਾਂਤੀ ਸੀ। ਸਾਰੇ ਜਣੇ ਤਾਏ ਦੇ ਮੂੰਹ ਵੱਲ ਦੇਖ ਰਹੇ ਸਨ ਕਿ ਉਹ ਕੀ ਆਖਦਾ ਹੈ। ਤਾਏ ਨੇ ਗੱਲ ਸ਼ੁਰੂ ਕੀਤੀ, ਸ਼ੇਰਾ, ਭਲਾ ਮੈਂ ਤੇਰੇ ਵਾਲ ਕਿਉਂ ਕਟਾਵਾਂਗਾ? ਨਾਲੇ ਪੁੱਤਰਾ, ਜਿਸ ਦਿਨ ਤੇਰੇ ਵਾਲ ਕੱਟੇ ਗਏ, ਮੈਂ ਤਾਂ ਇੱਥੇ ਹੈ ਹੀ ਨਹੀਂ ਸੀ। ਤਾਏ ਦੀ ਗੱਲ ਸੁਣ ਕੇ ਪਰਿਵਾਰਕ ਮੈਂਬਰਾਂ ਨੂੰ ਕੁਝ ਤਸੱਲੀ ਜਿਹੀ ਹੋਈ, ਪਰ ਮੈਂ ਮੁੜ ਦੁਹਰਾਇਆ, ਨਹੀਂ ਤਾਇਆ, ਮੇਰੇ ਵਾਲ ਤੇਰੇ ਵਾਂਗ ਹੀ ਕੱਟੇ ਨੇ। ਇਹ ਉੱਤਰ ਸੁਣ ਕੇ ਮੇਰਾ ਚਾਚਾ ਮੈਨੂੰ ਕਹਿੰਦਾ, ਉਰੇ ਆ, ਮੇਰੇ ਕੋਲ ਆ। ਉਹਨੇ ਪੁਚਕਾਰਿਆ, ਪੁੱਤਰਾ, ਤੇਰੇ ਵਾਲ ਤਾਏ ਵਾਂਗ ਕਿਵੇਂ ਕੱਟੇ ਨੇ? ਮੈਂ ਕਿਹਾ, ਜਦੋਂ ਮੈਂ ਤੇ ਆਪਣਾ ਦੀਪ ਤਾਏ ਨੂੰ ਕੈਂਚੀ ਲੈ ਕੇ ਸਿਰ ਚੋਂ ਵਿਚਕਾਰੋਂ ਵਾਲ ਕੱਟਦੇ ਦੇਖਿਆ ਤਾਂ ਦੂਸਰੇ ਦਿਨ ਅਸੀਂ ਵੀ ਤਾਏ ਵਾਂਗ ਵਾਲ ਕੱਟ ਲਏ। ਕੁਝ ਸਮੇਂ ਦੀ ਚੁੱਪ ਬਾਅਦ ਚਾਰੇ ਪਾਸੇ ਹਾਸਾ ਬਿਖਰ ਗਿਆ। ਮੇਰਾ ਚਾਚਾ ਆਂਹਦਾ, ਲਓ ਬਈ ਮਿੱਤਰੋ, ਆਪਣੇ ਮੁੰਡੇ ਦੇ ਵਾਲ ਕੱਟਣ ਵਾਲੀ ਭੂਤਨੀ ਫੜੀ ਗਈ। ਤਾਏ ਨੇ ਸਾਰੇ ਜਣਿਆਂ ਅੱਗੇ ਬੱਚਿਆਂ ਸਾਹਮਣੇ ਅਜਿਹਾ ਕੰਮ ਕਰਨ ਤੋਂ ਤੌਬਾ ਕੀਤੀ। ਅਸਲ 'ਚ ਮੇਰੇ ਤਾਏ ਦੇ ਵਾਲ ਭਾਰੀ ਹੋਣ ਕਾਰਨ ਗਰਮੀ ਦੇ ਦਿਨਾਂ ਵਿੱਚ ਉਹ ਕੈਂਚੀ ਲੈ ਵਿਚਕਾਰੋਂ ਕਰਕੇ ਵਾਲ ਕੱਟ ਲੈਂਦਾ ਸੀ ਤੇ ਆਪਣਾ ਜੂੜਾ ਗੁੰਮਣ ਨਹੀਂ ਸੀ ਦਿੰਦਾ। ਇੱਕ ਦਿਨ ਅਸੀਂ ਬੱਚਿਆਂ ਨੇ ਵੀ ਤਾਏ ਨੂੰ ਵਾਲ ਕੱਟਦਿਆਂ ਦੇਖ ਲਿਆ। ਤਾਏ ਦੀ ਰੀਸੇ ਕੈਂਚੀ ਲੱਭ ਕੇ ਅਸੀਂ ਵੀ ਵਿਚਕਾਰੋਂ ਕਰਕੇ ਕੱਟਾ ਮੁੰਨ ਤਰੀਕੇ ਨਾਲ ਆਪਣੇ ਅੱਧ ਪਚੱਧੇ ਵਾਲ ਕੱਟ ਲਏ। ਜੇਕਰ ਅਠੱਤੀ ਸਾਲ ਪਹਿਲਾਂ ਵਾਪਰੀ ਇਹ ਘਟਨਾ ਅੱਜ ਘਟੀ ਹੁੰਦੀ ਤਾਂ ਕਿਸੇ ਨੇ ਇਸ ਨੂੰ ਧਾਰਮਿਕ, ਕਿਸੇ ਨੇ ਪਰਾਈ ਵਾਹ ਤੇ ਕਿਸੇ ਨੇ ਦੁਸ਼ਮਣੀ ਕੱਢਣ ਲਈ ਕੀਤੇ ਟੂਣੇ ਟਾਮਣ ਨਾਲ ਜੋੜ ਕੇ ਬਾਤ ਦਾ ਬਤੰਗੜ ਬਣਾ ਦੇਣਾ ਸੀ। ਅੱਜ ਵਾਪਰ ਰਹੀਆਂ ਅਜਿਹੀਆਂ ਘਟਨਾਵਾਂ ਵੀ ਅਣ ਅਣਭੋਲ 'ਚ ਕੀਤੀਆਂ ਗਲਤੀਆਂ, ਜਾਣਬੁੱਝ ਕੇ ਕੀਤੇ ਜਾਂਦੇ ਛਲ ਚਤਰ ਚਲਾਕੀਆਂ ਅਤੇ ਜਨਤਾ ਦਾ ਧਿਆਨ ਭਟਕਾਊ ਕੋਝੀਆਂ ਜੁਗਤਾਂ ਹੀ ਨੇ, ਜਿਨ੍ਹਾਂ ਕਰਕੇ ਮੇਰੇ ਭਾਰਤ ਦੇ ਅਣਭੋਲ ਮਿਹਨਤੀ ਲੋਕਾਂ ਦਾ ਲੱਖਾਂ ਰੁਪਇਆ ਅਤੇ ਦਿਨ ਰਾਤ ਦਾ ਆਰਾਮ ਖੂਹ ਖਾਤੇ ਪੈ ਰਿਹਾ। ਮੈਨੂੰ ਉਹਨਾਂ ਕੌਤਕੀ ਪੈਗੰਬਰਾਂ ਦੀ ਉਡੀਕ ਹੈ ਜੋ ਮਨੁੱਖੀ ਦਿਮਾਗ ਦੇ ਜਾਲੇ ਉਤਾਰ ਕੇ ਚਾਨਣ ਦੇ ਛਿੱਟੇ ਦੇਣਗੇ। ਇਹ ਲਿਖਤ ਇੱਥੇ ਹੀ ਸਮਾਪਤ ਹੁੰਦੀ ਹੈ।